ਦੂਸਰੀ ਹੈ ਕਿ ਜਿਹੜਾ ਸਿੰਗਲ use ਪਲਾਸਟਿਕ ਹੈ ਉਹਨੂੰ ਬੈਨ ਕਰਨਾ ਕਿੰਨਾ ਦੀ ਜਿੱਦਾਂ ਤੁਸੀਂ ਟ੍ਰੇਡ ਲਾਇਸੈਂਸ ਇੱਕ 500 ਰੁਪਈਆ 500 ਰੁਪਈਆ ਤੁਸੀਂ ਮੇਰੇ ਬੰਦੇ ਨੂੰ ਦਿੱਤਾ ਨਹੀਂ ਦਿੱਤਾ ਉਹ ਕੋਈ ਟੈਨਸ਼ਨ ਨਹੀਂ 500 ਰੁਪਏ ਦਾ ਲਾਇਸੈਂਸ ਬਣਾਉਣ ਵਾਸਤੇ ਹੀ ਮਾੜੇ ਬੰਦੇ ਜਾਂ ਸਿਰਫ ਆਪਣੇ ਆਪ ਨੂੰ ਕਹਿਣ ਵਾਸਤੇ ਮਾੜੇ ਬੰਦੇ 500 ਰੁਪਏ ਦਾ ਟ੍ਰੇਡ ਲਾਇਸੈਂਸ ਕਿਉਂ ਨਹੀਂ ਬਣਵਾਇਆ?
ਭਾਜੀ ਮੈਂ ਤਾਂ ਤੁਹਾਡੇ ਬੰਦੇ ਦੀ ਉਹ ਮੈਂ ਤਾਂ ਭਾਜੀ ਤੁਹਾਡੇ ਬੰਦੇ ਨੂੰ ਭਾਜੀ ਮੈਂ ਤੁਹਾਡੇ ਬੰਦੇ ਨੂੰ ਮੇਰੇ ਕੋਲ ਤੇ 3000 ਬੰਦਿਆ ਮੈਂ ਮੈਂ ਤਾਂ ਉਹਨੂੰ
ਆਪਣੇ ਮੁਲਾਜ਼ਮਾਂ ਦੇ ਮੈਡੀਕਲ ਸਰਟੀਫਿਕੇਟ ਕਿਉਂ ਨਹੀਂ ਮੈਡੀਕਲ ਚੈੱਕਅਪ ਕਿਉਂ ਨਹੀਂ ਕਰਾਇਆ? ਉਹ ਵੀ ਮਾੜੇ ਜੇ। ਤੁਸੀਂ ਦੱਸੋ ਆਹ ਪ੍ਰੈਸ ਵਾਲੇ ਤੁਸੀਂ ਬੁਲਾ ਲਏ ਹੁੰਦੇ ਜਾਂ ਬਾਈ ਚਾਂਸ ਆਉਂਦੇ ਮੇਰੇ ਨਾਲ ਗੱਲ ਕਰੋ ਇੱਧਰ ਆ ਕੇ।
ਆ ਸ਼ੂਟ ਕਰ ਕਰ ਸ਼ੂਟ।
ਮੈਡੀਕਲ ਸਰਟੀਫਿਕੇਟ ਕਿਉਂ ਨਹੀਂ ਬਣਾਇਆ? ਮੈਡੀਕਲ ਚੈੱਕਅਪ ਕਰਾਉਣ 'ਚ ਵੀ ਮੁਸ਼ਕਲ ਹੈ, ਉਹ 'ਚ ਵੀ ਮਾੜੇ ਬੰਦੇ ਆਪਾਂ। 500 ਰੁਪਏ ਦਾ ਲਾਇਸੈਂਸ ਬਣਾਉਣ 'ਚ ਵੀ ਮਾੜੇ ਬੰਦੇ ਆਪਾਂ।
ਮੈਂ ਤੁਹਾਡੇ ਬੰਦੇ ਨੂੰ ਸੈਂਡ ਕੀਤਾ ਭਾਜੀ ਇਹਲੋ ਫੜੋ।
ਮੇਰੇ ਬੰਦੇ ਨੂੰ ਸੈਂਡ ਕਰਨ ਦਾ ਕੋਈ ਮਤਲਬ ਨਹੀਂ ਤੁਹਾਡਾ ਸਾਰੇ
ਤੁਹਾਡੇ ਬੰਦੇ ਨੇ 3000 ਰੁਪਇਆ ਮੰਗਿਆ ਮੇਰੇ ਤੋਂ ਅੱਲੋ ਫੜੋ। ਭਾਜੀ ਦਾ ਨੰਬਰ ਦਿਓ ਮੈਨੂੰ, ਮੈਂ ਨੰਬਰ ਵੇਖਦਾ ਅੱਲੋ ਫੜੋ। ਮੈਂ 3000 ਦੇਣ ਨੂੰ ਤਿਆਰ ਆ ਉਸ ਬੰਦੇ ਨੂੰ
500 ਰੁਪਏ ਦਾ ਟ੍ਰੇਡ ਲਾਇਸੈਂਸ ਹੈ ਨਾਲ
ਤਿੰਨ ਹਜ਼ਾਰ ਕਿਸ ਚੀਜ਼ ਦਾ ਮੰਗਿਆ ਜੀ?
ਭਾਜੀ ਮੈਨੂੰ ਕੀ ਪਤਾ, ਇਹਨੂੰ ਪੁੱਛੋ ਕਾਹਦਾ ਮੰਗਿਆ ਆ ਆ ਵੀ ਨਾਲ ਹੀ ਆ, ਕਹਿੰਦੇ ਸਾਡੇ ਨਾਲ ਹੀ ਨਹੀਂਗਾ
ਕਿਹੜਾ ਬੰਦਾ ਵਾ, ਉਹਦਾ ਨੰਬਰ ਦਵੋ। ਉਹਦਾ ਨੰਬਰ ਦਵੋ ਉਹਨੂੰ ਉੱਤੇ ਕਾਰਵਾਈ ਕਰਾਓ।
ਦੇਖੋ ਤੁਸੀਂ ਅਨਡਿਊ ਰੌਲਾ ਪਾ ਕੇ ਹਰ ਵਾਰੀ ਨਹੀਂ
ਆਇਆ ਭਾਜੀ ਇੱਥੇ ਹੀ ਆ ਯਾਰ ਇਹਨਾਂ ਦੇ ਨਾਲ ਆਇਆ, ਮੇਰੇ ਕੋਲ ਕੈਮਰੇ 'ਚ ਰਿਕਾਰਡਿੰਗਾਂ ਹੈਗੀਆਂ ਸਾਰੀਆਂ।
ਮੈਂ ਇੱਕ ਗੱਲ ਕਹਾਂ
ਮੈਂ ਕਹਿੰਦਾ ਮੇਰੇ ਨਾਲ ਆਇਆ।
ਲਾਇਸੈਂਸ ਰੀਨਿਊ ਕਰਾਉਣਾ ਆਪਣੀ ਖੁਦ ਜ਼ਿੰਮੇਵਾਰੀ
ਭਾਜੀ ਮੈਨੂੰ
ਰੀਨਿਊ ਕਰਾਉਣਾ
ਆ ਆਪਾਂ ਕਿਸੇ ਨੂੰ ਨਹੀਂ ਦੇਣਾ
ਉਹਨਾਂ ਨੇ ਕਿਹਾ ਆ, ਮੈਨੂੰ
ਸਰ ਇਹਨਾਂ ਦਾ ਆਲਰੇਡੀ ਬਣਿਆ ਆ ਅੱਜ ਤੋਂ ਕਈ
ਮੁਲਾਜ਼ਮ ਕੋਈ ਆਏ ਦੂਜਾ
ਭਾਜੀ ਮੇਰਾ ਬਣਿਆ ਆ ਮੇਰਾ ਬਣ-
ਸਾਲ ਪਹਿਲੇ ਮੈਂ ਚੈੱਕ ਕਰ ਚੁੱਕਾ ਇਹਨਾਂ ਦਾ ਬਣ ਚੁੱਕਾ ਆ ਇਹਨਾਂ ਰੀਨਿਊ ਨਹੀਂ
ਤੇ ਰੀਨਿਊ ਆਪ ਕਰਾਉਣਾ ਜ਼ਰੂਰੀ ਆ
ਭਾਜੀ ਮੇਰਾ ਬਣਿਆ ਮੇਰਾ ਰੀਣੀ ਹੋਣਾ ਮੇਰੇ ਕੋਲ 3000 ਰੁਪਇਆ ਮੰਗਿਆ
ਕਰਾਇਆ। ਇਹ ਰੀਨਿਊ ਨਹੀਂ ਕਰਾਇਆ।
ਅਸੀਂ ਅਸੀਂ ਹਰ
ਨੇ
ਆਪ ਕਰਾਉਣਾ ਜ਼ਿਆਦਾ।
ਨਾ ਨਾ ਨਾ
ਮੈਂ ਕਿਹਾ ਲੈ ਲਾ 3000 ਲੈ ਲਾ ਯਾਰ।
ਤੁਸੀਂ ਕਿਉਂ ਕਿਉਂ ਜਿਹੜਾ ਕਿਸੇ ਨੂੰ ਮੁਲਾਜ਼ਮ ਦਿੰਦੇ ਹੋ
ਨਾ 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 ਤੁਸੀਂ ਗਲਤ ਭਾਈ ਸਾਹਿਬ ਇੱਧਰ ਆਓ ਸਾਹਿਬ ਮੇਰੇ ਆ ਮੇਰੇ ਗੱਲ ਸੁਣੋ, ਮੇਰੇ ਸਾਹਿਬ ਖੜੇ ਨੇ ਤੁਸੀਂ ਗਲਤ ਬੋਲਦੇ ਪਏ ਜੋ ਤੁਹਾਡਾ ਲਾਇਸੈਂਸ ਬਣਿਆ
ਉਹ ਯਾਰ ਉਹ ਜਾਂਦਾ ਪਿਆ ਉਧਰ ਉਹ ਇੱਧਰ ਜਾਂਦਾ ਪਿਆ ਹੁਣ ਉਹ ਜਾਂਦਾ ਪਿਆ ਯਾਰ
ਭਾਜੀ ਸਿੱਧਾ
ਆ
ਭਾਜੀ ਮੈਂ ਕਹਿੰਦਾ ਤੇ ਪਿਆ ਮੇਰੇ ਕੋਲ ਰੀਨਿਊ ਕਰਵਾਉਂਦਾ
ਮੱਥਾ ਲਾ- ਸਾਹਮਣੇ ਕਹਿੰਦਾ ਪਿਆ ਉਂਗਲ ਕਰਕੇ
ਤੁਸੀਂ
ਰੀਨਿਊ ਕਰਾਉਂਦਾ
ਵੀ ਉਹ ਬੰਦਾ ਵਾ ਪੈਸੇ ਮੰਗਦਾ
ਕਹੀ ਜਾਏ ਮੈਂ
ਨਾ ਨਾ ਹੋ ਹੀ ਨਹੀਂ ਸਕਦਾ
ਨਹੀਂ ਬਾਹਰ ਤੁਹਾਨੂੰ
ਮੈਂ ਤਾਂ ਤੁਹਾਡੇ ਬਾਰੇ ਕਹਿ ਦਾਂਗਾ ਕਹਿਣ ਚ ਕੀ ਹਰਜ ਹੈ ਬੁਲਾ ਇਹਨਾਂ ਦੀ ਡਿਊਟੀ ਹੈ ਕਾਰਪੋਰੇਸ਼ਨ ਦੇ ਅੰਦਰ
ਬੁਲਾਓ ਬਾਹਰ ਕਿਹੜਾ ਹੈਗਾ ਜੀ?
ਹਲੋ ਭਾਜੀ ਆ ਆ ਮੁੰਡੇ ਦਾ ਨਾਂ ਆ ਇਹਨੂੰ ਸੰਸ ਇਹਦੇ ਭਾਈ ਇਹ ਗੱਲ ਤੁਹਾਡਾ ਬੰਦਾ ਭਾਜੀ ਉਹ ਜਾਂਦਾ ਪਿਆ ਆ।
ਜਾਣਾ ਟ੍ਰੇਡ ਲਾਇਸੈਂਸ ਬਣਾਉਣਾ ਨਾ ਮੈਨੂੰ ਥੋੜਾ ਪਤਾ ਹੈ, ਇਹ ਦੱਸਣ ਕਿਹੜਾ ਮੈਨੂੰ ਭਾਈ ਸਾਹਿਬ ਬੁਲਾ ਕੇ ਪੁੱਛ ਲਓ ਤੈਨੂੰ 3000 ਦਿੱਤਾ ਕਿ।
ਬੁਲਾ ਲਾ ਯਾਰ। ਬੁਲਾ ਲਾ।